ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭਾਈ ਜਗਤਾਰ ਸਿੰਘ ਹਵਾਰੇ ਨੂੰ ਮੰਨਦੇ ਹਾਂ। ਇਹ ਬਾਦਲ ਕਿਆਂ ਨੂੰ ਦੁਬਾਰਾ ਪ੍ਰਮੋਟ ਕਰਨਾ ਚਾਹੁੰਦਾ ਸ਼੍ਰੋਮਣੀ ਕਮੇਟੀ ਜਿਹੜਾ ਪ੍ਰਧਾਨ ਆ ਸ਼੍ਰੋਮਣੀ ਕਮੇਟੀ ਨੂੰ, ਜਿੱਥੋਂ ਥੁੱਕ ਕੇ ਚੱਟਣ ਦੀ ਆਦਤ ਆ।
ਜੀ।
ਨਰੈਣ ਸਿੰਘ ਚੌਲੇ ਦੇ ਹੱਕ ਦੇ ਵਿੱਚ ਸਾਰਾ ਪੰਥ ਭੁਗਤ ਗਿਆ। ਫਿਰ ਇਹਨਾਂ ਨੂੰ ਜੁੱਤੀਆਂ ਲੱਗੀਆਂ, ਇਹਨਾਂ ਨੂੰ ਪ੍ਰਧਾਨਗੀਆਂ ਕੀ, ਇਹਨਾਂ ਨੂੰ ਐਮਐਲਏ ਕੀ, ਇਹ ਤਾਂ ਪਿੰਡ ਦਾ ਮੈਂਬਰ ਬਣਨ ਦੇ ਯੋਗ ਵੀ ਹੈ ਨਹੀਂ।
ਬਿਲਕੁਲ
ਜਥੇਦਾਰ ਗੁਰਦੇਵ ਸਿੰਘ ਕੌਂਕੇ ਉਹਨਾਂ ਦਾ ਪੁਲਿਸ ਵਾਲਿਆਂ ਨੇ, ਬੁੱਚੜਾਂ ਨੇ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ।
ਜੀ,
ਹਾਂਜੀ, ਉਹਨਾਂ ਦੀਆਂ ਅੱਖਾਂ ਵੀ ਕੱਢੀਆਂ ਗਈਆਂ, ਤਸੀਹੇ ਦੇ ਦਿੱਤੇ ਗਏ, ਉਹਨਾਂ ਨੂੰ ਗੋਲੀ ਮਾਰ ਕੇ ਮਾਰਿਆ ਗਿਆ ਤੇ ਲਾਸ਼ ਨੂੰ ਚੱਕ ਕੇ ਖੁਰਦ-ਬੁਰਦ ਕਰਤਾ, ਨਹਿਰ ਸਿੱਟਤਾ।
ਹਾਂਜੀ ਜੀ,
ਪ੍ਰਣਾਮ ਕਰਦੇ ਨਵੇਂ ਸਾਲ ਦੇ ਉੱਤੇ ਜਿਨ੍ਹਾਂ ਨੇ ਆਪਣੀ ਸ਼ਹੀਦੀ ਖੱਸ ਕੇ ਦਿੱਤੀ, ਇਹਨਾਂ ਲੋਕਾਂ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਮੰਨੀ ਉਹਨੇ ਯੋਧੇ ਨੇ, ਕੋਹ ਕੋਹ ਕੇ ਉਹਨੂੰ ਸ਼ਹੀਦ ਕੀਤਾ ਗਿਆ, ਉਹਨੂੰ ਕੋਟ ਕੋਟ ਪ੍ਰਣਾਮ ਆ।
ਜੀ। ਹੈਲੋ baba raja raj singh ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
baba raja raj singh ji, Lokan Di Awaaz TV channel ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ baba raja raj singh ji ਕੌਮੀ ਇਨਸਾਫ ਮੋਰਚੇ ਤੋਂ ਲਾਈਨ ਤੇ ਹੈਗੇ ਨੇ, ਸੋ ਗੱਲਬਾਤ ਕਰਨ ਲੱਗੇ ਹੈਗੇ ਹਾਂ। ਜਿਵੇਂ ਕੱਲ ਸ਼੍ਰੋਮਣੀ ਕਮੇਟੀ ਦੇ ਵੱਲੋਂ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਹੈ ਕੱਲ SGPC ਦੀ, ਉਸ ਦੇ ਵਿੱਚ ਕਈ ਫੈਸਲੇ ਲਏ ਗਏ ਨੇ ਸਿੱਖ ਕੌਮ ਦੇ, ਉਸ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਸੋ ਬਾਬਾ ਜੀ, ਪਹਿਲਾ ਸਵਾਲ ਇਹੀ ਹੈਗਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਕੇਸ ਦੀ ਜਾਂਚ ਕਮੇਟੀ ਦਾ ਸਮਾਂ ਜਿਹੜਾ ਪਹਿਲਾਂ 15 ਦਿਨ ਮਿਲਿਆ ਸੀਗਾ, ਲੇਕਿਨ SGPC ਨੇ ਉਸ ਦਾ ਸਮਾਂ ਵਧਾ ਕੇ 30 ਦਿਨ ਦਾ ਕਰ ਦਿੱਤਾ ਗਿਆ ਹੈ।
ਹਾਂਜੀ,
ਤੇ ਪ੍ਰਧਾਨ ਧਾਮੀ ਸਾਹਿਬ ਦਾ ਕਹਿਣਾ ਹੈ ਵੀ ਜਿਹੜੀ ਗੁਰਦੁਆਰਾ ਸਾਹਿਬ ਕਮੇਟੀ ਦੀਆਂ ਚੋਣਾਂ ਨੇ ਹਰਿਆਣੇ ਦੀਆਂ, ਉਹਨੂੰ ਮੱਦੇਨਜ਼ਰ ਰੱਖ ਕੇ ਇਹ ਫੈਸਲਾ ਲਿਆ ਗਿਆ ਹੈ। ਸੋ ਇਸ ਮੁੱਦੇ ਤੇ, ਇਸ ਫੈਸਲੇ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸ਼੍ਰੋਮਣੀ ਕਮੇਟੀ ਆ ਜਿਹੜੀ, ਇਹਨਾਂ ਕੋਲ ਹੋਰ ਕੋਈ ਚਾਰਾ ਤਾਂ ਹੈ ਨਹੀਂ, ਆਹੀ ਕੰਮ ਰਹਿ ਗਿਆ ਇਹਨਾਂ ਕੋਲ।
ਜੀ।
ਗਾਹਾਂ ਕਰ ਲਿਆ, ਉਹ ਕਰ ਲਿਆ, ਠੀਕ ਆ ਨਾ।
ਜੀ।
ਤੇ ਬਸ ਦੇਖੋ, ਜਿਹੜਾ ਸ਼੍ਰੋਮਣੀ ਕਮੇਟੀ ਦਾ ਕਾਰਜ ਆ, ਪੰਥ ਦੇ ਕਾਰਜ ਕਰਨਾ, ਹੁਣ ਇਹ ਆਪਦੇ ਵਿੱਚ ਉਲਝ ਕੇ ਰਹਿ ਗਏ ਆ
ਜੀ।
ਤੇ ਕਰਦੇ ਕੁਛ ਨੇ, ਕਹਿੰਦੇ ਕੁਛ ਨੇ, ਫਿਰ ਅੰਤਰ ਕਮੇਟੀਆਂ ਬਿਠਾਉਣ ਲੱਗ ਜਾਂਦੇ।
ਹਾਂਜੀ।
ਤੇ ਭਾਈ ਹਰਪ੍ਰੀਤ ਸਿੰਘ ਦਾ ਫੈਸਲਾ ਜਦੋਂ ਦੋ ਟੁਕ ਉਹਨੇ ਕਰਿਆ ਕੀ ਆ, ਪਹਿਲਾਂ ਮੈਨੂੰ ਦੱਸਿਓ ਸਹੀ।
ਜੀ ਹਾਂਜੀ।
ਚਲੋ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭਾਈ ਜਗਤਾਰ ਸਿੰਘ ਹਵਾਰੇ ਨੂੰ ਮੰਨਦੇ ਹਾਂ, ਪਰ ਜਦੋਂ ਕਿਸੇ ਨਾਲ ਧੱਕਾ ਹੁੰਦਾ ਫਿਰ ਸਾਨੂੰ ਬੋਲਣਾ ਪੈਂਦਾ।
ਜੀ। ਹੂੰ।
ਤੇ ਜਦੋਂ ਵੀ ਸ਼੍ਰੋਮਣੀ ਕਮੇਟੀ ਨੇ ਜਿਹੜੇ ਜਥੇਦਾਰ ਲਾਏ ਨੇ, ਉਹ ਜਦੋਂ ਕੋਈ ਇਹਨਾਂ ਦੇ ਹੱਕ ਦੇ ਵਿੱਚ ਬਾਦਲਾਂ ਦੇ ਖੜਦਾ, ਬਾਦਲਾਂ ਦੀ ਗੱਲ ਕਰਦਾ, ਇਹਨਾਂ ਦੀ ਹਮਾਇਤ ਕਰਦਾ, ਫਿਰ ਉਹ ਜਥੇਦਾਰ ਚੰਗਾ ਗਾ ਇਹਨਾਂ ਵਾਸਤੇ।
ਜੀ ਜੀ।
ਜੇ ਕੋਈ ਸੱਚ ਦਾ ਬੋਲ ਬਾਲਾਂ ਬੋਲਣ ਵਾਲਾ, ਜੇ ਕੋਈ ਵੀ ਇਹ ਤੋਂ ਪਹਿਲਾਂ ਇਹ ਆਖਰੀ ਪਹਿਲਾ ਤੇ ਆਖਰੀ ਜਥੇਦਾਰ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਜਥੇਦਾਰ ਨਾਲ ਇਸੇ ਤਰ੍ਹਾਂ ਹੀ ਇਹਨਾਂ ਕਮੇਟੀਆਂ ਨੇ ਕੀਤੀ ਆ।
ਜੀ।
ਤੇ ਇਹ ਜਦੋਂ ਉਹਨਾਂ ਜਥੇਦਾਰ ਬਣਾਉਂਦੇ ਨੇ, ਫਿਰ ਉਹ ਕਹਿੰਦਾ ਵੀ ਹਾਥੀ ਤੇ ਉਠਾਉਂਦੇ ਨੇ। ਜਦੋਂ ਫਿਰ ਉਹਦੀ ਲਾਹੁਣਾ ਹੁੰਦਾ, ਉਹਨੂੰ ਬਦਨਾਮ ਕਰਕੇ ਕਿਸੇ ਨਾ ਕਿਸੇ ਤਰੀਕੇ ਜਿਹੜੀ ਸ਼੍ਰੋਮਣੀ ਕਮੇਟੀ ਆ ਲੋਕਾਂ ਦੇ ਵਿੱਚ ਫਿਰ ਉਹਨੂੰ ਲਾਹ ਦਿੰਦੀ ਆ।
ਜੀ।
ਗੁਰੂ ਇਹ ਗੱਲ ਸਾਰੇ ਜਥੇਦਾਰ ਪਹਿਲਾਂ ਵੀ ਹੋਈ ਤੇ ਹੁਣ ਵੀ ਹੋ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਹੋਣੀ ਆ। ਅਸੀਂ ਤਾਂ ਇਹ ਕਹਿਣਾ ਜਿਹੜੀ ਜਥੇਦਾਰ ਦੀ ਚੋਣ ਆ ਉਹ ਸਿਲੈਕਸ਼ਨ ਨਾਲ ਹੋਣੀ ਚਾਹੀਦੀ ਹੈ, ਉਹ ਕਿਸੇ ਦੇ ਅਧੀਨ ਨਹੀਂ ਹੋਣਾ ਚਾਹੀਦਾ।
ਜੀ।
ਉਹ ਸਿਲੈਕਸ਼ਨ ਦੇ ਦੁਆਰਾ ਚੁਣਿਆ ਜਾਣਾ ਚਾਹੀਦਾ, ਇਹ ਗੱਲ ਬਣਨੀ ਹੈ।
ਜੀ।
ਜਿਸ ਤਰ੍ਹਾਂ ਅਕਾਲੀ ਫੂਲਾ ਸਿੰਘ ਜਥੇਦਾਰ ਸੀਗਾ ਤੇ ਹੁਣ ਜਿਵੇਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਪੂਰੇ ਸਰਬੱਤ ਖਾਲਸਾ ਨੇ ਜਥੇਦਾਰ ਚੁਣਿਆ ਹੋਇਆ, ਇਸੇ ਤਰ੍ਹਾਂ ਸਿਲੈਕਸ਼ਨ ਨਾਲ ਦੇਖਣਾ ਜਿਹੜੇ ਜਥੇਦਾਰੀ ਦੀ ਚੋਣ ਆ ਉਹ ਹੋਣੀ ਚਾਹੀਦੀ ਹੈ, ਨਾ ਕਿ ਇਹਨਾਂ ਦੇ। ਤੇ ਜਦੋਂ ਕੋਈ ਇਹਨਾਂ ਦੇ ਸਖਤ ਸਟੈਂਡ ਜਥੇਦਾਰ ਲੈ ਲੈਂਦਾ ਕੋਈ ਵੀ ਚਾਹੇ, ਉਹ ਫਿਰ ਇਹਨਾਂ ਦੇ ਰੜਕਣ ਲੱਗ ਜਾਂਦਾ, ਫਿਰ ਉਹਨੂੰ ਇਸੇ ਤਰੀਕਾ ਹਾਲ ਕਰਦੇ ਨੇ ਕਿਸ ਤਰ੍ਹਾਂ ਇਹਨੂੰ ਲਾਹ ਕੇ ਪਰੇ ਲਾਂਭੇ ਕੀਤਾ ਜਾਵੇ।
ਜੀ।
ਤੇ ਇਹਨਾਂ ਨੇ ਬਾਦਲ ਕੇ ਲਾਣੇ ਨੇ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਹੁਣ ਤੱਕ ਵਰਤੇ ਹੀ ਆ, ਇਹਨਾਂ ਨੇ ਕੋਈ ਸਿੱਧਾ ਕੰਮ ਤਾਂ ਕੀਤਾ ਕੋਈ ਨਹੀਂ।
ਜੀ।
ਕਦੇ ਉਹਨੂੰ ਦਬਾਅ ਪਾ ਕੇ ਜਥੇਦਾਰ ਨੂੰ ਦੇ ਦੇ ਪਹਿਲਾਂ ਹੀ ਜਿਹੜੇ ਸੌਦਾ ਸਾਹਿਬ ਨੂੰ ਮਾਫੀਆਂ ਦਵਾਈਆਂ, ਹੁਕਮਨਾਮੇ ਜਾਰੀ ਕਰਾਏ ਬਹੁਤ ਕੁਛ ਕਰਿਆ ਇਹਨਾਂ ਨੇ।
ਜੀ।
ਜਦੋਂ ਲੋਕਾਂ ਦੇ ਵਿੱਚ ਗੱਲਾਂ ਜਾਂਦੀਆਂ ਨੇ, ਦੇਖ ਸੋਸ਼ਲ ਮੀਡੀਆ ਤੇ ਮਨ ਹਰੇਕ ਤੱਕ ਗੱਲ ਕੋਲ ਪਹੁੰਚ ਜਾਂਦੀ ਹੈ।
ਜੀ।
ਤੇ ਫਿਰ ਇਹਨਾਂ ਦਾ ਵਿਰੋਧ ਹੁੰਦਾ, ਫਿਰ ਇਹ ਭੱਜੇ ਫਿਰਦੇ ਨੇ। ਤੇ ਫਿਰ ਪਹਿਲਾਂ ਇਹ ਹੁਕਮਨਾਮੇ ਜਾਰੀ ਕਰਦੇ, ਫਿਰ ਵਾਪਸ ਲੈ ਲੈਂਦੇ ਨੇ। ਹੁਣ ਵੀ ਇਹੀ ਕੁਛ ਹੋਇਆ ਆਹੀ ਕੁਛ ਚੱਲ ਰਿਹਾ।
ਜੀ।
ਇਸ ਕਰਕੇ ਜਿਹੜੇ ਲੋਕ ਸਾਰੇ ਜਾਣਦੇ ਨੇ ਇਹਨਾਂ ਦੀ ਕਰਤੂਤਾਂ ਨੂੰ, ਤੇ ਇਹ ਬਾਦਲ ਕਿਆਂ ਨੂੰ ਦੁਬਾਰਾ ਪ੍ਰਮੋਟ ਕਰਨਾ ਚਾਹੁੰਦਾ ਸ਼੍ਰੋਮਣੀ ਕਮੇਟੀ ਜਿਹੜਾ ਪ੍ਰਧਾਨ ਆ।
ਜੀ।
ਤੇ ਇਸ ਕਰਕੇ ਇਹੋ ਜਿਹੇ ਪ੍ਰੋਪਗੈਂਡੇ ਕਰੀ ਜਾਂਦੇ ਨੇ। ਇਹ ਹੋਣੇ ਹੈ ਨਹੀਂ, ਜਿੰਨੇ ਮਰਜ਼ੀ ਜ਼ੋਰ ਲਾ ਲੈਣਗੇ, ਸ਼੍ਰੋਮਣੀ ਕਮੇਟੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਠੀਕ ਹੈ ਨਾ। ਬਾਦਲ ਜਿਹੜਾ ਬਾਦਲ ਆ ਉਹ ਦੁਬਾਰਾ ਨਹੀਂ ਆ ਸਕਦਾ।
ਜੀ।
ਕਿਉਂਕਿ ਉਹਨੇ ਗੁਰੂ ਸਾਹਿਬ ਦੇ ਉਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ ਨੇ।
ਹਾਂਜੀ।
ਤੇ ਲਲਕਾਰ ਕੇ ਜਦੋਂ ਗੁਰੂ ਜਵਾਹਰ ਸਿੰਘ ਵਾਲਾ ਨੂੰ ਮਹਾਰਾਜ ਸਰੂਪ ਗੁਰੂ ਹੋਇਆ ਸੀ, ਪ੍ਰੇਮੀਆਂ ਨੇ ਲਲਕਾਰ ਕੇ ਕਿਹਾ ਸੀ ਸਿੱਖਾਂ ਨੂੰ, ਪੋਸਟਰ ਵੀ ਲਾਏ ਸੀ ਵੀ ਤੁਹਾਡਾ ਗੁਰੂ ਸਾਡੇ ਕੋਲ, ਜੇ ਤੁਹਾਡੇ ਜ਼ਰੂਰਤ ਲੈ ਲਓ। ਫਿਰ ਉਦੋਂ ਇਹ ਅਖੌਤੀ ਪੰਥਕ ਜਿਹੜੇ ਲੋਕ ਨੇ, ਅਖੌਤੀ ਸਰਕਾਰ ਸੀ ਬਾਦਲ ਦਲੀਆਂ ਦੀ, ਉਸ ਟਾਈਮ ਫਿਰ ਪੰਥ ਤੱਕ ਉੱਠਣੀ ਪੂਰੀ ਇਹਨਾਂ ਨੇ, ਉਹਨਾਂ ਨੇ ਸੌਦਾ ਸਾਹਿਬ ਦੇ ਚੇਲਿਆਂ ਦੀ ਹਮਾਇਤ ਕੀਤੀ ਡਟ ਕੇ। ਤੇ ਉਸ ਵੇਲੇ ਸਿੰਘ ਜੇ ਇਨਸਾਫ ਮੰਗਣ ਲੱਗੇ ਉਹਨਾਂ ਤੇ ਗੋਲੀ ਚਲਾਈ, ਇਹਨਾਂ ਨੇ ਬੇਅਦਬੀ ਨਾਲ ਸਾਥ ਦਿੱਤਾ, ਨਿਰਾਦਰ ਗੁਰੂ ਸਾਹਿਬ ਦਾ ਇਹਨਾਂ ਨੇ ਕਰਾਇਆ। ਅੱਜ ਇਹਨਾਂ ਦਾ ਨਿਰਾਦਰ ਹੋ ਰਿਹਾ, ਇਸੇ ਤਰ੍ਹਾਂ ਹੋਊਗਾ, ਇਹ ਦੁਬਾਰਾ ਨਹੀਂ ਆ ਸਕਦੇ। ਜਿੰਨਾ ਮਰਜ਼ੀ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਜ਼ੋਰ ਲਾ ਲੇ, ਉਹਦੇ ਚਮਚੇ ਜ਼ੋਰ ਲਾ ਲੈਣ, ਜਿਹੜਾ ਕੁਛ ਇਹਨਾਂ ਨੇ ਕਰਨਾ ਕਰ ਲੈਣ। ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਆ, ਇਹਨਾਂ ਦੇ ਹਜੇ ਬੁਰਾ ਹਾਲ ਹੋਰ ਹੋਣਾ ਦਾ।
ਜੀ। ਸੋ baba raja raj singh ji, ਸਵਾਲ ਬਹੁਤ ਵੱਡਾ ਹੈਗਾ ਵੀ ਜਿਸ ਤਰ੍ਹਾਂ ਇੱਕ ਦੁਨਿਆਵੀ ਅਹੁਦੇ ਹੁੰਦੇ ਨੇ, ਕੋਈ ਵੱਡੇ ਰਾਸ਼ਟਰਪਤੀ ਹੈ ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਇੱਕ ਜਥੇਦਾਰ ਦਾ ਅਹੁਦਾ ਇੱਕ ਸਤਿਕਾਰਤ ਅਹੁਦਾ ਹੈਗਾ, ਬੜੀ ਵੱਡੀ ਹਸਤੀ ਹੈ ਇੱਕ। ਤੇ ਇਹ ਥੋੜ੍ਹੇ ਦਿਨਾਂ ਦੇ ਵਿੱਚ ਜਥੇਦਾਰ ਨੂੰ ਲਾਹ ਕੇ ਪਾਸੇ ਕਰ ਦਿੰਦੇ ਆ, ਥੋੜ੍ਹੇ ਦਿਨਾਂ 'ਚ ਕਿਸੇ ਹੋਰ ਨੂੰ ਬਣਾ ਦਿੰਦੇ ਆ। ਫਿਰ ਸਹੀ ਜਥੇਦਾਰ ਚੁਣਨ ਦਾ ਹੱਕ ਕਿਸ ਨੂੰ ਹੈਗਾ ਜਾਂ ਕਿਵੇਂ ਇਸ ਦਾ ਸਹੀ ਪ੍ਰੋਸੀਜਰ ਕੀ ਹੈਗਾ?
ਦੇਖੋ ਸਹੀ, ਦੇਖੋ ਜਿਹੜੀ ਪ੍ਰਕਿਰਿਆ ਨਾ ਸਹੀ, ਉਹ ਸਿਲੈਕਸ਼ਨ ਦੁਆਰਾ, ਭਾਵ ਕਿਸੇ ਦਾ ਉਹ ਦੁਬਾਰਾ ਥੱਲੇ ਜਥੇਦਾਰ ਅਕਾਲ ਤਖਤ ਦਾ ਹੋਣਾ ਨਹੀਂ ਚਾਹੀਦਾ।
ਜੀ।
ਹੁਣ ਸ਼੍ਰੋਮਣੀ ਕਮੇਟੀ ਦੇ ਅੰਦਰ ਆਏ ਚੋਣ ਤੇ ਜਿਹਨੂੰ ਮਰਜ਼ੀ ਲਾ ਦਿਓ, ਜਿਹਨੂੰ ਮਰਜ਼ੀ ਬਣਾ ਦਿਓ, ਤਾਂ ਉਹਨਾਂ ਦਾ ਉਹ ਬਣਦਾ ਨਾ।
ਜੀ
ਇਸ ਕਰਕੇ ਜਿਹੜਾ ਜਥੇਦਾਰ ਦੀ ਚੋਣ ਸਿਲੈਕਸ਼ਨ ਦੁਆਰਾ ਹੋਵੇ, ਸਾਰਿਆਂ ਦੀ ਸਹਿਮਤੀ ਨਾਲ ਜਿਹੜਾ ਸਾਰਿਆਂ ਨੂੰ ਪ੍ਰਵਾਨ ਹੋਵੇ।
ਜੀ। ਇਹ ਫਿਰ SGPC ਦੇ ਅੰਡਰ 'ਚ ਜਥੇਦਾਰ ਦੀ ਚੋਣ ਨਹੀਂ ਹੋਣੀ ਚਾਹੀਦੀ?
ਨਹੀਂ ਹੋਣੀ ਚਾਹੀਦੀ। ਸਿਲੈਕਸ਼ਨ ਤਾਂ ਹੁਣ ਤੇ ਸਿਲੈਕਸ਼ਨ ਦੁਆਰਾ ਹੋਣੀ ਚਾਹੀਦੀ ਹੈ, ਸਿਲੈਕਸ਼ਨ ਦੁਆਰਾ ਨਹੀਂ ਜਥੇਦਾਰ ਦੀ ਚੋਣ ਹੋਣੀ ਚਾਹੀਦੀ।
ਜੀ
ਇਹ ਸਾਡਾ ਸਰਵ ਉੱਚ ਅਦਾਲਤ, ਤਾਂ ਹੀ ਤਾਂ ਜਥੇਦਾਰ ਨਾਲ ਆਹ ਹਾਲ ਹੁੰਦਾ ਜਿਹੜਾ ਕੋਈ ਜਥੇਦਾਰ ਬਹਿੰਦਾ ਆਹੀ ਹੱਲਾ ਕਰਦੇ ਨੇ, ਉਹਨੂੰ ਬਦਨਾਮ ਕਰਦੇ ਨੇ, ਕਿਰਦਾਰ ਕੁਸ਼ੀ ਕਰਦੇ ਨੇ, ਬਦਨਾਮ ਕਰਕੇ ਉਹਨੂੰ ਲਾਹ ਕੇ ਜਲੀਲ ਕਰਕੇ ਇਹ ਜਿਹੜੇ ਘਰ ਨੂੰ ਤੋਰਦੇ ਨੇ।
ਜੀ।
ਜੀ
ਸੋ ਬਾਬਾ ਜੀ, ਅਗਲਾ ਸਵਾਲ ਹੈਗਾ ਵੀ ਜਿਵੇਂ SGPC ਦੇ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਵਾਲਾ ਮਤਾ ਪਾਸ ਕੀਤਾ ਗਿਆ ਸੀਗਾ, ਲੇਕਿਨ ਕੱਲ੍ਹ SGPC ਦੀ ਅੰਤਰਿਮ ਕਮੇਟੀ ਨੇ ਉਹ ਮਤੇ ਨੂੰ ਰੱਦ ਕਰ ਦਿੱਤਾ ਹੈ, ਉਸ 'ਤੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਮੈਂ ਪਹਿਲਾਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਇਹਨਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਵੀ ਤੁਹਾਨੂੰ ਥੁੱਕ ਕੇ ਚੱਟਣ ਦੀ ਆਦਤ ਆ?
ਜੀ
ਹਮੇਸ਼ਾ ਜਿਹੜਾ ਫੈਸਲਾ ਲੈਣਾ ਉਹਦੇ ਤੇ ਖੜਦੇ ਨਹੀਂ ਹੈਗੇ। ਜਦੋਂ ਤੁਹਾਨੂੰ ਪਤਾ ਵੀ ਨਰਾਇਣ ਸਿੰਘ ਚੌੜੇ ਨੇ ਕੋਈ, ਦੇਖੋ ਜਿਹੜੀ ਅਕਾਲ ਤਖਤ ਸਾਹਿਬ ਤੇ ਬਾਦਲ ਕੇ ਪੇਸ਼ ਹੋਏ ਨੇ, ਉਹਨਾਂ ਸਾਰੇ ਗੁਨਾਹ ਕਬੂਲੇ, ਬੇਅਦਬੀ ਦਾ ਗੁਨਾਹ ਵੀ ਉਹਨਾਂ ਨੇ ਕਬੂਲਿਆ, ਸਿੰਘਾਂ ਨੂੰ ਮਾਰਨ ਦਾ ਵੀ ਗੁਨਾਹ ਕਬੂਲਿਆ, ਤੇ ਉਹਨਾਂ ਦੀ ਸਰਕਾਰ ਦੇ ਵਿੱਚ ਜਿਹੜੇ ਨੁਮਾਇੰਦੇ ਲਾਏ ਸੀ ਉਹਨਾਂ ਨੇ ਨਸਲ ਕੁਸ਼ੀ ਜਿਹਨਾਂ ਨੇ ਸਿੰਘਾਂ ਦੀ ਕੀਤੀ, ਜਿਹਨਾਂ ਨੇ ਸਿੰਘਾਂ ਨੂੰ ਮਾਰਿਆ, ਉਹਨਾਂ ਨੂੰ ਜਹਰ ਆਲਮ ਵਰਗੇ, ਸੁਮੇਧ ਸੈਣੀ ਵਰਗੇ, ਜਿਨ੍ਹਾਂ ਨੇ ਖੂਨ ਦੀ ਹੋਲੀ ਖੇਡੀ ਸਿੱਖਾਂ ਦੇ ਨਾਲ, ਉਹਨਾਂ ਨੂੰ ਚੌਥਿਆਂ ਦੇ ਨਵਾਜ਼ੇ, ਸਾਰਾ ਕੁਝ ਮੰਨੇ ਨੇ ਉਹ।
ਜੀ ਜੀ। ਜੀ। ਜੀ।
ਤੇ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਉਹਨਾਂ ਨੂੰ ਸਜ਼ਾ ਲਾ ਦਿੱਤੀ ਭਾਂਡੇ ਮਾਂਜਣ ਦੀ, ਉਹਨਾਂ ਨੂੰ ਸਜ਼ਾ ਲਾ ਦਿੱਤੀ ਬਰਛੇ ਫੜਨ ਦੀ।
ਜੀ।
ਜਿਹੜੇ ਸਾਰੀ ਸੰਗਤ ਦਾ ਜਿਹੜੀ ਲੋਕ ਆ ਪੰਥ ਆ, ਉਹ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ ਉਹਨਾਂ ਨੂੰ ਵੀ ਇਹਨਾਂ ਦਾ ਗੁਨਾਹ ਵੱਡਾ ਤੇ ਸੇਵਾ ਇਹਨਾਂ ਨੂੰ ਭਾਂਡੇ ਮਾਂਜਣ ਦੀ ਲਾਤੀ।
ਜੀ।
ਦੇਖੋ ਉਹਨਾਂ ਨੂੰ ਘੱਟ ਤੋਂ ਘੱਟ ਛੇਕਿਆ ਜਾਣਾ ਚਾਹੀਦਾ ਸੀ ਪੰਥ ਦੇ ਵਿੱਚੋਂ, ਘੱਟ ਤੋਂ ਘੱਟ 10 ਸਾਲਾਂ ਵਾਸਤੇ ਉਹਨਾਂ ਨੂੰ ਚੋਣ ਲੜਨ ਤੇ ਸਾਰੇ ਬਾਦਲ ਦਲੀਆਂ ਤੇ ਜਿੰਨੇ ਵੀ ਟੋਲਾ ਸੀ, ਚਾਹੇ ਉਹ ਬਾਗੀ ਸੀ ਚਾਹੇ ਬਾਗੀ ਸੀ, ਜਿੰਨੇ ਵੀ ਨੇ ਸਾਰੇ ਇਹਨਾਂ ਦਾ ਟੋਲਾ, ਸਾਰਿਆਂ ਤੇ ਰੋਕ ਲਾਉਣੀ ਚਾਹੀਦੀ ਸੀ।
ਬਿਲਕੁਲ ਜੀ। ਜੀ।
ਤਰਜਮਾਨੀ ਇਹਨਾਂ ਨੇ ਸਹੀ ਨਹੀਂ ਕੀਤੀ ਤੇ ਲੋਕਾਂ ਦੀਆਂ ਜਿਹੜੇ ਲੋਕਾਂ ਦੇ ਵਿੱਚ ਗੁੱਸਾ ਸੀ, ਭਾਈ ਨਰੈਣਾ ਸਿੰਘ ਨੇ ਦੇ ਮਨ ਦੇ ਵਿੱਚ ਵੀ ਇਹ ਗੁੱਸਾ ਸੀਗਾ ਤੇ ਉਹਨੇ ਜਿਹੜਾ ਹੈਗਾ ਗੋਲੀ ਹੱਥੋਂ ਪਾਈ ਦੇ ਵਿੱਚ ਚੱਲੀ ਆ, ਉਹ ਨਹੀਂ ਚੱਲੀ, ਉਹਨੇ ਪਿਸਤੌਲ ਹੀ ਕੱਢਿਆ ਸੀ।
ਜੀ।
ਦੇਖੋ ਫਿਰ ਕਿੱਡੀ ਲੋਕਾਂ ਦੀਆਂ ਭਾਵਨਾਵਾਂ ਦੇ ਉੱਤੇ ਖਰੇ ਨਹੀਂ ਉਤਰੇ ਤੇ ਸਹੀ ਫੈਸਲਾ ਨਹੀਂ ਹੋਇਆ ਤੇ ਇਹਨਾਂ ਨੂੰ ਸਜ਼ਾ ਚੰਗੀ ਤਰ੍ਹਾਂ ਲਾਈ ਨਹੀਂ, ਤਾਂ ਇਹ ਜਿਹੜਾ ਹੈਗਾ ਸੀਗਾ ਹੋਇਆ ਸਾਰਾ ਕਾਂਡ।
ਜੀ ਜੀ
ਤੇ ਫਿਰ ਜਥੇਦਾਰ ਸਾਹਿਬ ਜੇ ਇਹ ਚੰਗੀ ਇਹਨਾਂ ਨੂੰ ਦਿੰਦੇ ਸਜ਼ਾ, ਜਦੋਂ ਉਹਨੂੰ ਪਤਾ ਸੀ ਵੀ ਸਾਡੇ ਨਾਲ ਆਹ ਕੁਛ ਹੋਣਾ, ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਸਜ਼ਾ ਕਿਉਂ ਦਿੱਤੀ?
ਜੀ।
ਰਾਜਨੀਤਿਕ ਵੀ ਇਹਨਾਂ ਨੂੰ ਸਜ਼ਾ ਲਾਉਣੀ ਚਾਹੀਦੀ ਸੀਗੀ। ਫਿਰ ਨਰੈਣ ਸਿੰਘ ਚੌੜੇ ਦੀ ਪੱਗ ਵੀ ਲਾਹੀ ਇਹਨਾਂ ਨੇ, ਸਾਰਾ ਕੁਛ ਕੀਤਾ।
ਹਾਂਜੀ।
ਤੇ ਉਲਟ ਜਾ ਕੇ ਤੇ ਬਾਦਲ ਦੇ ਵੱਡੇ ਚਮਚੇ ਬਣੇ ਫਿਰਦੇ ਨੇ ਸ਼੍ਰੋਮਣੀ ਕਮੇਟੀ ਜਿਹੜਾ, ਇਹਨਾਂ ਨੇ ਜਾ ਕੇ ਅਕਾਲ ਤਖਤ ਤੇ ਲਿਖਤੀ ਰੂਪ ਵਿੱਚ ਨਰੈਣ ਸਿੰਘ ਚੌੜੇ ਨੂੰ ਜਿਹੜਾ ਹੈਗਾ ਸੇਕਿਆ ਜਾਵੇ, ਉਹਨਾਂ ਨੇ ਗੁਨਾਹ ਕਰਤਾ ਨਰੈਣ ਸਿੰਘ ਚੌੜੇ ਨੂੰ।
ਜੀ। ਛੇਕਣ ਦੀ ਗੱਲ ਕਹੀ ਜੀ।
ਤੇ ਉਦੋਂ ਸ਼੍ਰੋਮਣੀ ਕਮੇਟੀ ਦੀਆਂ ਅੱਖਾਂ ਬੰਦ ਸੀ, ਉਦੋਂ ਕਿਉਂ ਨਹੀਂ ਇਹ ਅਕਾਲ ਤਖਤ ਤੇ ਪੇਸ਼ ਹੋਏ ਜਾ ਕੇ? ਜਦੋਂ ਬਾਦਲ ਕਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੇਅਦਬੀਆਂ ਕਰਾਈਆਂ ਨੇ, ਉਦੋਂ ਕਿਉਂ ਨਹੀਂ ਇਹ ਬੋਲੇ?
ਬਿਲਕੁਲ ਜੀ।
ਉਦੋਂ ਮਤਾ ਕਿਉਂ ਨਹੀਂ ਪਾਇਆ ਇਹਨਾਂ ਨੇ? ਜਦੋਂ ਸਿੰਘ ਮਾਰੇ ਗਏ ਉਦੋਂ ਮਤਾ ਕਿਉਂ ਨਹੀਂ ਪਾਇਆ ਇਹਨਾਂ ਨੇ?
ਜੀ।
ਤੇ ਨੈਣ ਸਿੰਘ ਚੌੜੇ ਬਾਰੇ ਭੱਜ ਕੇ ਪਾ ਕੇ ਚਿੱਠੀ ਲਿਖ ਕੇ ਦੇਤੀ ਜਥੇਦਾਰ ਨੂੰ ਵੀ ਇਹਨੂੰ ਪੰਥ ਛੇਕੋ। ਆਹ ਘਟੀਆ ਕਰਤੂਤਾਂ ਨੇ ਇਹਨਾਂ ਦੀਆਂ ਲੋਕਾਂ ਦੀਆਂ, ਧਾਮੀ ਵਰਗਿਆਂ ਦੀਆਂ।
ਜੀ।
ਹੁਣ ਜਦੋਂ ਪੰਥ ਦਾ ਦਬਦਬਾ ਵੱਧ ਗਿਆ, ਸੋਸ਼ਲ ਮੀਡੀਆ ਦੇ ਉੱਤੇ ਸਾਰਾ ਕੁਝ ਹੋ ਗਿਆ, ਨੈਣ ਸਿੰਘ ਚੌੜੇ ਦੇ ਹੱਕ ਦੇ ਵਿੱਚ ਸਾਰਾ ਪੰਥ ਭੁਗਤ ਗਿਆ, ਫਿਰ ਇਹਨਾਂ ਨੇ ਜੁੱਤੀਆਂ ਲੱਗੀਆਂ, ਫਿਰ ਇਹਨਾਂ ਨੇ ਦੁਬਾਰੇ ਵਾਪਸ ਮਤਾ ਲਿਆ।
ਬਿਲਕੁਲ ਜੀ।
ਆਹੀ ਕੰਮ ਹੈ ਇਹਨਾਂ ਕੋਲ, ਹੋਰ ਕੱਖ ਨਹੀਂ ਹੈਗਾ। ਸੋਚਦੇ ਨਹੀਂ, ਸਮਝਦੇ ਨਹੀਂ ਹੈਗੇ, ਸਿਰਫ ਬਾਦਲ ਨੂੰ ਉੱਚਾ ਚੱਕਣ ਵਾਸਤੇ, ਬਾਦਲ ਨੂੰ ਪ੍ਰਮੋਟ ਕਰਨ ਵਾਸਤੇ ਇਹ ਜਲਦਬਾਜ਼ੀ ਫੈਸਲੇ ਲੈ ਲੈਂਦੇ ਨੇ ਵੀ ਸਾਡੀ ਬੱਲੇ ਬੱਲੇ ਬਾਦਲ ਕਨੀਆਂ।
ਜੀ।
ਤੇ ਪਰ ਇਹ ਨਹੀਂ ਸੋਚਦੇ ਪੰਥ ਆ ਜਿਹੜਾ ਉਹ ਸਾਰਾ ਕੁਝ ਦੇਖਦਾ। ਤੇ ਪੰਥ ਜਿਹੜਾ ਜਦੋਂ ਉਹਨਾਂ ਨੇ ਪੰਥ ਨੇ ਸਾਰਾ ਭਾਈ ਨੈਣ ਸਿੰਘ ਚੌੜੇ ਦੇ ਹੱਕ ਦੇ ਵਿੱਚ ਭੁਗਤਿਆ ਤੇ ਫਿਰ ਇਹਨਾਂ ਨੂੰ ਖਾਸ ਫੈਸਲਾ ਮਜਬੂਰਨ ਵਾਪਸ ਲੈਣਾ ਪਿਆ।
ਬਿਲਕੁਲ ਜੀ।
ਆਹ ਕੰਮ ਇਹਨਾਂ ਕੋਲ ਥੋੜੀ ਮੋਟੀ ਕੋਲ ਹੋਰ ਕੋਈ ਨਹੀਂ ਹੈਗਾ, ਆਹ ਕੰਮ ਹੁੰਦਾ।
ਜੀ। ਸੋ ਬਾਬਾ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਇੱਕ ਸੁਪਰੀਮੋ ਪਾਵਰ ਹੁੰਦੀ ਹੈ ਸਿੱਖਾਂ ਦੀ, ਉੱਥੋਂ ਜਿਹੜਾ ਇੱਕ ਵਾਰੀ ਹੁਕਮ ਪਾਸ ਹੋ ਗਿਆ ਉਹ ਸਿੱਖਾਂ ਨੂੰ ਮੰਨਣਾ ਪੈਂਦਾ ਹੈ। ਸੋ ਜੇ ਗੱਲ ਕਰੀਏ ਸੁਖਬੀਰ ਬਾਦਲ ਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਲੀਡਰ ਨੇ, ਹੁਕਮ ਪਾਸ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ ਵੀ ਇਹ ਅਸਤੀਫੇ ਦੇਣਗੇ 3 ਦਿਨਾਂ ਦੇ ਵਿੱਚ, ਲੇਕਿਨ ਉਸ ਤੇ ਕੋਈ ਠੋਸ ਕਦਮ ਚੁੱਕਿਆ ਨਹੀਂ ਗਿਆ, ਕੋਈ ਗੱਲ ਉਹਦੇ ਤੇ ਹੋਈ ਨਹੀਂ। ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਰੀ ਦਾ ਬੱਕਰਾ ਬਣਾ ਕੇ ਜਥੇਦਾਰੀ ਤੋਂ ਕਿਉਂ ਲਾਹ ਦਿੱਤਾ ਗਿਆ?
ਇਹੀ ਗੱਲ ਆ ਨਾ, ਇਹ ਅਕਾਲ ਤਖਤ ਦਾ ਹੁਕਮ ਨਹੀਂ ਮੰਨਦੇ। ਇਹ ਬਾਦਲ ਕਾ ਲਾਣਾ, ਸ਼੍ਰੋਮਣੀ ਕਮੇਟੀ ਜਿਹੜੇ ਬਾਦਲ ਦਾ ਟੋਲਾ ਸਾਰਾ ਰਲਿਆ ਹੋਇਆ ਜਿਹੜਾ RSS ਦਾ, ਇਹ ਪਿਆਦੇ ਨੇ ਸਾਰੇ BJP ਦੇ ਪਿਆਦੇ ਨੇ।
ਜੀ।
ਹੁਣ ਤੱਕ ਇਹਨਾਂ ਨੇ BJP ਨਾਲ RSS ਨਾਲ ਰਲ ਕੇ ਸਰਕਾਰਾਂ ਬਣਾਈਆਂ ਨੇ ਤੇ ਮੰਤਰੀ ਵੀ ਭਾਜਪਾ ਦੀ ਸਰਕਾਰ ਦੇ ਵਿੱਚ ਇਹਨਾਂ ਦੇ ਰਹੇ ਨੇ ਸਾਰੇ।
ਜੀ।
ਤੇ ਇਸ ਕਰਕੇ ਜਿਹੜੇ ਇਹ ਲੋਕ ਨੇ ਨਾ, ਇਹ ਅਕਾਲ ਤਖਤ ਸਾਹਿਬ ਨੂੰ ਵਰਤਦੇ ਨੇ, ਜਥੇਦਾਰਾਂ ਨੂੰ ਪਹਿਲਾਂ ਵੀ ਵਰਤਿਆ ਇਹਨਾਂ ਨੇ, ਅੱਜ ਵੀ ਜਥੇਦਾਰਾਂ ਨੂੰ ਵਰਤ ਲਿਆ।
ਜੀ।
ਪਹਿਲਾਂ ਜਥੇਦਾਰਾਂ ਦਬਾਅ ਪਾ ਕੇ ਸੌਦਾ ਸਾਹਿਬ ਨੂੰ ਮਾਫੀਨਾਮੇ ਦਵਾਏ, ਫਿਰ ਜਦੋਂ ਲੋਕਾਂ ਦਾ ਰੋਹ ਵੜਿਆ, ਪੰਥ ਦਾ ਸੜਕਾਂ ਦੇ ਉੱਤਰ ਆਇਆ ਸਾਰਾ ਸਿੱਖ ਕੌਮ ਸਾਰੀ ਜਿਹੜੇ ਇਹਨਾਂ ਦੇ ਬਰਖਲਾਫ ਹੋ ਗਈ, ਫਿਰ ਉਦੋਂ ਇਹਨਾਂ ਨੇ ਥੁੱਕ ਕੇ ਚੱਕਿਆ, ਫਿਰ ਦੁਬਾਰੇ ਹੁਕਮਨਾਮੇ ਜਿਹੜੇ ਉਹ ਵਾਪਸ ਲਏ, ਸਾਰਾ ਕੁਝ ਇਹਨਾਂ ਨੇ ਮਾਫੀਨਾਮਾ ਵਾਪਸ ਲਿਆ, ਸਾਰਾ ਕੁਝ ਇਹਨਾਂ ਨੇ ਕਰਿਆ।
ਜੀ। ਜੀ।
ਤੇ ਅੱਜ ਵੀ ਉਹੀ ਹਾਲਾਤ ਨੇ, ਅੱਜ ਵੀ ਇਹ ਜਿਹੜੇ ਅਕਾਲ ਤਖਤ ਸਾਹਿਬ ਨੂੰ ਜਥੇਦਾਰਾਂ ਨੂੰ ਵਰਤ ਰਹੇ ਨੇ, ਵਰਤੇ ਇਹਨਾਂ ਨੇ, ਪਰ ਇਹਨਾਂ ਨੂੰ ਆਏ ਵੀ ਅਸੀਂ ਤਖਤ ਸਾਹਿਬ ਨੂੰ ਵਰਤ ਕੇ ਜਾਂ ਹਜੇ ਵੀ ਨਹੀਂ ਇਹ ਬਣਾ ਤਾਂ ਉੱਥੇ ਹਾਂ ਕਰੀ ਜਾਂਦੇ ਨੇ, ਪਰ ਅੰਦਰੋਂ ਇਹ ਨਿਮਾਣੇ ਨਹੀਂ ਬਣੇ। ਅੰਦਰੋਂ ਇਹਨਾਂ ਦੇ ਮਨ ਦੇ ਵਿੱਚ ਹਜੇ ਵੀ ਇਹੀ ਗੱਲ ਆ, ਕੁਰਸੀ ਦੀ ਲਾਲਸਾ, ਕੁਰਸੀ ਦੀ ਲਾਲਸਾ ਕਰਕੇ ਹੀ ਇਹਨਾਂ ਬਾਦਲ ਦਲੀਆਂ ਨੇ ਸਾਰਾ ਹੀ ਡਰਾਮਾ ਰਚਿਆ। ਲੋਕ ਸਾਰਾ ਕੁਝ ਜਾਣਦੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਇਕੱਲੇ ਇਕੱਲੇ ਕੋਲ ਇਕੱਲੇ ਇਕੱਲੇ ਇਹਨਾਂ ਨੇ ਖਬਰ ਪਈ ਆ।
ਜੀ।
ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ, ਜਿੰਨਾ ਮਰਜ਼ੀ ਇਹ ਜ਼ੋਰ ਲਾ ਲੈਣ। ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਵੀ ਵਰਤਿਆ, ਅੱਜ ਵੀ ਵਰਤ ਰਹੇ ਨੇ, ਜਥੇਦਾਰਾਂ ਨੂੰ ਪਹਿਲਾਂ ਵੀ ਵਰਤਿਆ, ਜਥੇਦਾਰਾਂ ਨੂੰ ਅੱਜ ਵੀ ਵਰਤ ਰਹੇ ਨੇ।
ਤੇ ਪੰਥ ਦੇ ਨਾਲ ਹਮੇਸ਼ਾ ਇਹਨਾਂ ਨੇ ਛਲ ਕੀਤਾ, ਕਪਟ ਕੀਤਾ, ਇਹਨਾਂ ਲੋਕਾਂ ਨੇ, ਬਾਦਲ ਦਲੀਆਂ ਨੇ, ਪਰ ਇਹ ਦੁਬਾਰਾ ਨਹੀਂ ਪ੍ਰਮੋਟ ਹੋ ਸਕਦੇ, ਦੁਬਾਰਾ ਸੱਤਾ ਦੇ ਵਿੱਚ ਨਹੀਂ ਆ ਸਕਦੇ। ਕੁਰਸੀ ਦੀ ਖਾਤਰ ਸਾਰਾ ਕੁਝ ਇਹਨਾਂ ਨੇ ਕੀਤਾ।
ਜੀ।
ਜੇ ਇਹ ਇਹਨਾਂ ਦੇ ਵਿੱਚ ਕੋਈ ਗੱਲਬਾਤ ਸੀਗੀ ਫਿਰ ਇਹ ਆਪਦੇ ਆਪ ਅਸਤੀਫੇ ਦਿੰਦੇ। ਅਕਾਲੀ ਦਲ ਦੇਖੋ, ਇਹ ਜਿਹੜਾ ਅਕਾਲੀ ਦਲ ਆ ਮਾੜਾ ਨਹੀਂ ਹੈ, ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਆ।
ਜੀ।
ਇਹਨਾਂ ਲੋਕਾਂ ਨੇ ਮਾੜਾ ਬਣਾਤਾ ਬਾਦਲ ਅਕਾਲੀ ਦਲ ਦੀ ਇਹ ਜਿਹੜੀ ਹੈਗੀ ਆ ਉਹ ਛਵੀ ਖਰਾਬ ਕਰਤੀ, ਅਕਾਲੀ ਦਲ ਨੂੰ ਖਤਮ ਕਰਤਾ ਇਹਨਾਂ ਲੋਕਾਂ ਨੇ।
ਜੀ
ਜਿੰਨਾ ਚਿਰ ਇਹ ਪਰੇ ਨਹੀਂ ਹੁੰਦੇ ਬਾਦਲ ਲਾਣਾ ਸਾਰਾ ਹੀ, ਓਨਾ ਚਿਰ ਅਕਾਲੀ ਦਲ ਦੇ ਵਿੱਚ ਸੁਧਾਰ ਨਹੀਂ ਆ ਸਕਦਾ। ਇਹ ਤੋਂ ਥੱਲੇ ਹੀ ਥੱਲੇ ਜਾਊਗਾ, ਉੱਤੇ ਨਹੀਂ ਆਉਂਦਾ। ਇਸ ਕਰਕੇ ਜਿਹੜੇ ਲੋਕ ਨੇ ਉਹ ਮੂੰਹ ਨਹੀਂ ਲਾਉਣਗੇ। ਗੁਰੂ ਸਾਹਿਬ ਦੀ ਇਹਨਾਂ ਨੇ ਬੇਅਦਬੀ ਕਰਾਈ ਆ, ਨਿਰਾਦਰ ਕੀਤਾ। ਅੱਜ ਇਹਨਾਂ ਦਾ ਨਿਰਾਦਰ ਆਪਣੇ ਆਪ ਹੀ ਹੋਣਾ ਤੇ ਹੋ ਰਿਹਾ, ਇਦੋਂ ਹੋਰ ਵੀ ਹੋਣਾ ਇਹਨਾਂ ਨੇ, ਕਿਉਂਕਿ ਗੁਰੂ ਸਾਹਿਬ ਦਾ ਬਹੁਤ ਵੱਡਾ ਘੋਰ ਨਿਰਾਦਰ ਇਹਨਾਂ ਦੀ ਸਰਕਾਰ ਦੇ ਵਿੱਚ ਹੋਇਆ। ਇਹ ਚਾਹੁੰਦੇ ਇਹਨਾਂ ਕੋਲ ਤਾਕਤ ਸੀ ਉਸ ਟਾਈਮ, ਸਾਰਾ ਕੁਝ ਕਰ ਸਕਦੇ ਸੀ ਉਸ ਟਾਈਮ, ਦੋਸ਼ੀਆਂ ਨੂੰ ਫੜ ਕੇ ਸਜ਼ਾਵਾਂ ਵੀ ਦੇ ਸਕਦੇ ਸੀ, ਦੋਸ਼ੀਆਂ ਦੇ ਨਾਲ ਸਾਰਾ ਕੁਝ ਕਰ ਸਕਦੇ ਸੀਗੇ, ਪਰ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ, ਸਾਰਾ ਕੁਝ ਮੰਨੇ ਨੇ ਇਹ ਆਪ, ਤੇ ਫਿਰ ਇਹ ਕਿਵੇਂ ਆ ਜਾਣਗੇ?
ਜੀ, ਜੀ,
ਇਸ ਕਰਕੇ ਪੰਥ ਸਾਰਾ ਕੁਝ ਜਾਣਦਾ, ਗੁਰੂ ਸਾਰਾ ਕੁਝ ਜਾਣਦਾ, ਤੇ ਇਹ ਇਹਨਾਂ ਨੇ ਵਰਤੇ ਹੀ ਤੇ ਹੁਣ ਵੀ ਵਰਤ ਰਹੇ।
ਠੀਕ ਹੈ। ਸੋ ਬਾਬਾ ਜੀ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਸਾਂਝ ਬੀਜੇਪੀ ਦੇ ਨਾਲ ਲੰਬੇ ਸਮੇਂ ਤੋਂ ਰਹੀ ਸੀਗੀ, ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਇਹ ਗੱਲ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਤੇਰੀਆਂ ਯਾਰੀਆਂ ਨੇ ਬੀਜੇਪੀ ਦੇ ਨਾਲ ਤੇ ਤੇਰੇ ਉਹਨਾਂ ਦੇ ਨਾਲ ਬਹੁਤ ਨੇੜਤਾ ਬਹੁਤ ਜ਼ਿਆਦਾ ਹੈਗੀ ਹੈ, ਇਹਦਾ ਬਹੁਤ ਹੰਗਾਮਾ ਹੋਇਆ ਸੀਗਾ, ਤੁਸੀਂ ਬਿਆਨਬਾਜ਼ੀ ਵੀ ਸੁਣੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਰਿਆਂ ਨੂੰ ਪਤਾ ਹੈਗਾ ਇਹਨਾਂ ਦੀ ਬੀਜੇਪੀ ਦੇ ਨਾਲ ਯਾਰੀ ਰਹੀ, ਬੀਜੇਪੀ ਦੀ ਯਾਰੀ ਕਿਹਦੇ ਨਾਲ ਆ?
ਹੂੰ
ਸਾਰਿਆਂ ਨਾਲ ਹੀ ਆ। ਜਿਹੜਾ ਦੇਖੋ ਇਹ ਹੁਣ ਤੱਕ ਜਥੇਦਾਰ ਕਹੀ ਜਾਂਦੇ ਨੇ, ਆਪ ਕਿਹੜਾ ਘੱਟ ਰਹੇ ਨੇ, ਆਪ ਵੀ ਉਹਨਾਂ ਨਾਲ ਬੀਜੇਪੀ ਨਾਲ ਜਿਹੜੀਆਂ ਦੋ ਕਿੰਨੇ ਵਾਰੀ ਇਹਨਾਂ ਨੇ ਸਰਕਾਰ ਬਣਾਈ ਰਲ ਕੇ, ਤੇ ਉਹ ਉੱਥੇ ਮੰਤਰੀ ਵੀ ਰਹੇ ਨੇ, ਇਹ ਆਪ ਕਿਹੜਾ ਦੁੱਧ ਧੋਤੇ ਨੇ, ਉਹਨੂੰ ਕਹੀ ਜਾਂਦੇ ਨੇ।
ਹੂੰ ਹਾਂਜੀ, ਹੂੰ
ਦੇਖੋ, ਸਾਰੀ ਇੱਕ ਬੇਲ ਦੇ ਕੱਦੂ ਨੇ, ਕੋਈ ਘੱਟ ਨਹੀਂ ਇਹਨਾਂ ਚੋਂ। ਇਹ ਸਾਰੀ ਇਹ ਤਾਂ ਤੇਲ ਚ ਕੜਾਹੇ 'ਚ ਸਿੱਟਣ ਵਾਲੇ ਸੀ, ਜਿਵੇਂ ਮਹਾਰਾਜ ਨੇ ਮਸੰਦਾਂ ਨੂੰ ਸੁੱਟਿਆ ਸੀ ਨਾ ਗਰਮ ਕਰਕੇ, ਇਹਦਾ ਤੱਤੇ ਕੜਾਹੇ ਦੇ ਵਿੱਚ ਸਿੱਟਣ ਵਾਲੇ ਨੇ ਇਹ ਸਾਰੇ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਆ।
ਜੀ, ਜੀ
ਇਹਨਾਂ ਨੇ ਬਹੁਤ ਵੱਡਾ ਘੋਰ ਅਪਮਾਨ ਕੀਤਾ, ਘੋਰ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਈ ਆ, ਤੇ ਸਿੱਖ ਕਹਾਉਣ ਦੇ ਲਾਇਕ ਨਹੀਂ। ਇਹਨਾਂ ਨੂੰ ਪ੍ਰਧਾਨਗੀਆਂ ਕੀ, ਇਹਨਾਂ ਨੂੰ MLA ਕੀ, ਇਹ ਤਾਂ ਪਿੰਡ ਦਾ ਮੈਂਬਰ ਬਣਨ ਦੇ ਯੋਗ ਵੀ ਹੈ ਨਹੀਂ ਲੋਕ ਇਹ।
ਜੀ।
ਇਹਨਾਂ ਨੂੰ ਪ੍ਰਮੋਟ ਕਰਕੇ ਇਹਨਾਂ ਨੂੰ ਅਕਾਲੀ ਦਲ ਦੇ ਪ੍ਰਧਾਨ ਬਣਾਇਆ ਹੋਇਆ, ਇਹਨਾਂ ਨੂੰ ਮੈਂਬਰਸ਼ਿਪ ਦਿੱਤੀ ਹੋਈ ਹੈ, ਇਹਨਾਂ ਨੂੰ ਮੰਤਰੀਆਂ ਦੇ ਅਹੁਦੇ ਦਿੱਤੇ ਲੋਕਾਂ ਨੇ, ਤੇ ਇਸ ਕਰਕੇ ਹੁਣ ਸਭ ਕੁਝ ਹੋ ਗਿਆ। ਹੁਣ ਇਹਨਾਂ ਦੇ ਪੱਲੇ ਦੱਲੇ ਕੱਖ ਨਹੀਂ ਹੈਗਾ। ਜਦੋਂ ਇਹਨਾਂ ਦੇ ਕੋਲ ਕੁਰਸੀ ਹੁੰਦੀ ਆ ਉਦੋਂ ਸਿੱਖਾਂ ਨੂੰ ਮਾਰਦੇ ਨੇ, ਉਦੋਂ ਪੰਥ ਨਾਲ ਗਦਾਰੀਆਂ ਕਰਦੇ ਨੇ।
ਬਿਲਕੁਲ ਜੀ।
ਅੱਜ ਕੁਰਸੀ ਤੋਂ ਬਾਹਰ ਨੇ, ਅੱਜ ਇਹਨਾਂ ਨੂੰ ਪੰਥ ਪਿਆਰਾ ਲੱਗਣ ਲੱਗ ਗਿਆ, ਅੱਜ ਪੰਥ ਦੇ ਮੁੱਦੇ ਚੱਕ ਲਏ।
ਜੀ।
ਹੁਣ ਬੰਦੀ ਸਿੰਘ ਉਹਨਾਂ ਨੂੰ ਯਾਦ ਆ ਗਏ। ਉਦੋਂ ਕਹਿੰਦੇ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਕੁਝ ਨਹੀਂ ਕਰ ਸਕਦੇ, ਇਹਨਾਂ ਦੇ ਵੀਡੀਓ ਪਈਆਂ ਨੇ।
ਜੀ
ਜਗਤਾਰ ਸਿੰਘ ਹਵਾਰਾ ਕਾਤਲ ਕੀ ਸੇਧ ਦੇਊਗਾ, ਉਸ ਵੇਲੇ ਇਹ ਕਹਿੰਦੇ ਹੁੰਦੇ ਸੀਗੇ।
ਜੀ।
ਤੇ ਅੱਜ ਇਹਨਾਂ ਨੂੰ ਉਹੀ ਬੰਦੀ ਸਿੰਘ ਪਿਆਰੇ ਲੱਗਣ ਲੱਗ ਗਿਆ, ਅੱਜ ਰੌਲਾ ਪਾਉਂਦੇ ਫਿਰਦੇ ਨੇ ਬੰਦੀ ਸਿੰਘਾਂ ਰਿਹਾ ਕਰੋ।
ਹੂੰ
ਉਦੋਂ ਕੀ ਇਹਨਾਂ ਦੇ ਮਾਪੇ ਮਰ ਗਏ ਸੀਗੇ?
ਜੀ।
ਉਦੋਂ ਇਹ ਮਤੇ ਪਾਉਂਦੇ, ਜਿਵੇਂ ਤਾਮਿਲਨਾਡੂ ਵਾਲੇ ਮਤੇ ਪਾ ਕੇ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਛਡਾ ਲਿਆ, ਉਹ ਲੈ ਕੇ ਛਡਾ ਕੇ, ਉਹਨਾਂ ਦੀ ਤਾਕਤ ਸੀ, ਉਹਨਾਂ ਦੀ ਏਕਾ ਸੀ।
ਜੀ।
ਜੇ ਮਤੇ ਪਾਉਂਦੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਵੀ ਸਾਨੂੰ ਕੋਈ ਖਤਰਾ ਨਹੀਂ, ਬਾਹਰ ਆਉਣੇ ਚਾਹੀਦੇ, ਅੱਜ 15 ਸਾਲ ਪਹਿਲਾਂ ਹੀ ਬਾਹਰ ਆ ਜਾਂਦੇ ਉਹ।
ਆ ਜਾਣੇ ਸੀ, ਫਿਰ ਆ ਜਾਣੇ ਸੀ ਬਾਹਰ।
ਇਹਨਾਂ ਨੇ ਕਰਤੂਤਾਂ ਕਰਕੇ ਅੰਦਰ ਬੈਠੇ ਨੇ।
ਜੀ ਜੀ।
ਜੀ।
ਸੋ ਬਾਬਾ ਜੀ, ਅਖੀਰਲਾ ਸਵਾਲ ਹੈਗਾ ਵੀ ਜਿਵੇਂ ਕੱਲ੍ਹ ਇਹਨਾਂ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਕਹਿੰਦੇ ਵੀ ਪੰਜਾਬ ਦੇ ਜਿਹੜੇ 3 ਨੌਜਵਾਨ ਐਨਕਾਊਂਟਰ ਹੋਇਆ ਸੀ ਯੂਪੀ ਦੇ ਵਿੱਚ, ਕਹਿੰਦੇ ਵੀ SGPC ਜਿਹੜੀ ਇੱਕ ਮੰਗ ਕਰਦੀ ਸਰਕਾਰ ਤੋਂ ਵੀ ਨਿਆਇਕ ਜਾਂਚ ਕੀਤੀ ਜਾਵੇ ਇਸ ਦੀ, ਉਸ 'ਤੇ ਕੀ ਕਹੋਗੇ ਜੀ?
ਖੁੱਲੀ SGPC ਕਿਉਂ ਮੰਗ ਕਰਦੇ, ਅਸੀਂ ਸਾਰੇ ਕਰਦੇ ਮੰਗ ਇਸ ਤੇ ਵੀ ਇਹਦੇ ਉਹ ਜਿਹੜੇ ਨੌਜਵਾਨ ਮਾਰੇ ਨੇ, ਉਹ ਐਨਕਾਊਂਟਰ ਕੀਤਾ, ਉਹ ਗਲਤ ਹੋਇਆ, ਝੂਠਾ ਬਿਲਕੁਲ।
ਜੀ। ਹਾਂਜੀ।
ਗਰੀਬ ਸਿੱਖਾਂ ਦੇ ਬੱਚੇ ਸੀ ਜਾਂ ਕਿਸੇ ਧਨਾੜ ਦਾ ਫੜ ਕੇ ਮਾਰਦੇ ਫਿਰ ਤਾਂ ਗੱਲ ਹੁੰਦੀ, ਪਤਾ ਲੱਗਦਾ ਇਹਨਾਂ ਨੂੰ।
ਜੀ।
ਪਹਿਲਾਂ ਵੀ ਅੱਜ 1 ਤਰੀਕ ਆ, ਨਵਾਂ ਸਾਲ ਅੱਜ, ਤੇ ਇਹ ਅੱਜ ਦੇ ਦਿਨ 1993 ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੌਜੂਦਾ ਸੀ ਉਸ ਟਾਈਮ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਨਾਂ ਦਾ ਪੁਲਿਸ ਵਾਲਿਆਂ ਨੇ, ਬੁੱਚੜਾਂ ਨੇ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਦੇ ਪੁੱਠਾ ਵੀ ਲਮਕਾਇਆ ਗਿਆ।
ਹਾਂਜੀ। ਜੀ। ਜੀ।
ਹਾਂਜੀ, ਉਹਨਾਂ ਦੀਆਂ ਅੱਖਾਂ ਵੀ ਕੱਢੀਆਂ ਗਈਆਂ, ਤਸੀਹੇ ਦੇ ਦਿੱਤੇ ਗਏ, ਉਹਨਾਂ ਨੂੰ ਗੋਲੀ ਮਾਰ ਕੇ ਮਾਰਿਆ ਗਿਆ ਤੇ ਲਾਸ਼ ਨੂੰ ਚੱਕ ਕੇ ਖੁਰਦ-ਬੁਰਦ ਕਰਤਾ, ਨਹਿਰ ਸਿੱਟਤਾ।
ਹਾਂਜੀ। ਜੀ।
ਤੇ ਦੇਖੋ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਕੌਂਕੇ ਦੇ ਵਿੱਚ ਅਸੀਂ ਉੱਥੇ ਜਾ ਰਹੇ ਹਾਂ। ਤੇ ਪਹਿਲਾਂ ਵੀ ਇਹ ਜਿਹੜੀ ਸਾਰੇ ਪੁਲਿਸ ਮੁਲਾਜ਼ਮ ਨਹੀਂ, ਬਹੁਤ ਸਾਰੇ ਪੁਲਿਸ ਚੰਗੀ ਆ, ਪਰ ਜਿਹੜੇ ਬੁੱਚੜ ਬੇਅੰਤੇ ਵਰਗੇ, ਬੁੱਚੜ ਦੇ KPS bill ਵਰਗੇ ਬੁੱਚੜ ਦੀਆਂ ਔਲਾਦਾਂ ਨੇ ਜਿਹੜੇ, ਉਹਨਾਂ ਦੇ ਅੱਜ ਵੀ ਰੂਹਾਂ ਵੱਸਦੀਆਂ ਨੇ ਕਈਆਂ ਦੇ ਵਿੱਚ।
ਜੀ।
ਪਹਿਲਾਂ ਵੀ ਐਨਕਾਊਂਟਰ ਹੁੰਦਾ ਸੀ, ਪਹਿਲਾਂ ਖਾੜਕੂ ਕਹਿ ਕੇ ਮਾਰਿਆ ਜਾਂਦਾ ਸੀ, ਪਹਿਲਾਂ ਅੱਤਵਾਦੀ ਕਹਿ ਕੇ ਮਾਰਿਆ ਜਾਂਦਾ ਸੀ, ਮਿਲੀਟੈਂਟ ਕਹਿ ਕੇ ਮਾਰਿਆ ਜਾਂਦਾ ਸੀ। ਅੱਜ ਨੌਜਵਾਨਾਂ ਨੂੰ ਜਿਹੜਾ ਹੈਗਾ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ। ਅੱਜ ਗਰੀਬ ਸਿੱਖਾਂ ਦੇ ਜਿਹੜੇ ਬੱਚੇ ਸੀ ਗਰੀਬਾਂ ਦੇ, ਉਹ ਮਾਰਤੇ ਆ।
ਜੀ।
18 ਸਾਲ ਦਾ ਇੱਕ ਬੱਚਾ ਸੀ, ਉਹਦੇ ਕੋਈ ਨਿਸ਼ਾਨ ਨਹੀਂ ਸੀ। ਇਹਨਾਂ ਨੇ ਉਹ ਜਾਲੀ ਪੁਲਿਸ ਨੂੰ ਮੁਕਾਬਲਾ ਬਣਾਇਆ।
ਜੀ।
ਇਹਦੀ ਜਾਂਚ ਹੋਣੀ ਚਾਹੀਦੀ ਆ ਤੇ ਇਹਦੇ ਉੱਤੇ ਇੱਕ ਜਾਂਚ ਬਿਠਾ ਕੇ ਜਿਹੜੇ ਪੁਲਿਸ ਨੇ ਮਾਰਿਆ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ।
ਬਿਲਕੁਲ
ਪਹਿਲਾਂ ਵੀ ਉਹੀ ਹੁੰਦਾ ਸੀ, ਅੱਜ 35 ਸਾਲ ਹੋ ਗਏ, ਅੱਜ ਵੀ ਉਹੀ ਹਾਲ ਆ ਪੁਲਿਸ ਦਾ। ਇਸ ਕਰਕੇ ਜਿਹੜੇ ਸਾਰੇ ਅਸੀਂ ਮੰਗ ਕਰਦੇ ਹਾਂ ਵੀ ਇਹ ਜਾਂਚ ਹੋਣੀ ਚਾਹੀਦੀ ਆ।
ਜੀ। ਸੋ ਬਾਬਾ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਧੰਨਵਾਦ। ਸੋ ਨਵੇਂ ਸਾਲ ਦੀਆਂ ਆਪ ਜੀ ਨੂੰ ਵੀ ਬਹੁਤ ਬਹੁਤ ਵਧਾਈਆਂ।
ਦੇਖੋ, ਸਾਡਾ ਨਵਾਂ ਸਾਲ ਆ ਜਿਹੜਾ ਉਹ ਗੁਰੂ ਸਾਹਿਬ ਦਾ ਚੇਤ ਦਾ, ਪਹਿਲਾਂ ਚੇਤ ਗੁਰੂ ਦਾ ਰਾਧੀ ਹੈ, ਉਹ ਆਨੰਦ ਘਣਾ ਚੇਤ ਨੂੰ ਸ਼ੁਰੂ ਹੁੰਦਾ ਖਾਲਸਾ ਪੰਥ ਦਾ।
ਜੀ।
ਤੇ ਅੱਜ ਦੇ ਦਿਨ ਤਾਂ ਸਾਡੇ ਅਸੀਂ ਨਹੀਂ ਦੇ ਸਕਦੇ ਸ਼ਹੀਦੀ ਕੋਈ ਸਾਡੇ ਜਥੇਦਾਰ ਦੀ, ਕੌਮੀ ਜਥੇਦਾਰ ਅੱਜ ਦਾ ਦਿਨ ਇਹਨਾਂ ਪੁਲਿਸ ਵਾਲਿਆਂ ਨੇ ਕੋਹ ਕੋਹ ਕੇ ਮਾਰਿਆ ਸੀ, ਅੱਜ ਦਾ ਸ਼ਹੀਦੀ ਦਿਹਾੜਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਅਸੀਂ ਜਿਹੜੀਆਂ ਨਵੇਂ ਸਾਲ ਦੀਆਂ ਵਧਾਈਆਂ ਕਿਸੇ ਨੂੰ ਦੇ ਨਹੀਂ ਸਕਦੇ, ਕਿਉਂਕਿ ਪੰਥ ਦੇ ਵਿਹੜੇ ਦੇ ਵਿੱਚ ਬਹੁਤ ਵੱਡਾ ਘਾਟਾ ਪਿਆ ਸੀਗਾ।
ਬਿਲਕੁਲ ਜੀ, ਬਿਲਕੁਲ
ਤੇ ਅਸੀਂ ਉਹ ਸ਼ਹੀਦ ਨੂੰ ਪ੍ਰਣਾਮ ਕਰਦੇ ਹਾਂ ਨਵੇਂ ਸਾਲ ਦੇ ਉੱਤੇ, ਜਿਨ੍ਹਾਂ ਨੇ ਆਪਣੀ ਸ਼ਹੀਦੀ ਖੱਸ ਕੇ ਦਿੱਤੀ।
ਜੀ।
ਇਹਨਾਂ ਲੋਕਾਂ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਮੰਨੀ ਉਹਨਾਂ ਯੋਧੇ ਨੇ।
ਕੋਹ ਕੋਹ ਕੇ ਉਹਨੂੰ ਸ਼ਹੀਦ ਕੀਤਾ ਗਿਆ, ਉਹਨੂੰ ਕੋਟ ਕੋਟ ਪ੍ਰਣਾਮ ਆ ਗੁਰਦੇਵ ਸਿੰਘ ਜੀ ਕੌਂਕੀ ਜਥੇਦਾਰ ਸਾਹਿਬ ਨੂੰ।
ਜੀ
ਤੇ ਆਉਣ ਵਾਲੇ ਸਮੇਂ ਤੇ ਗੁਰੂ ਸਾਹਿਬ ਕਿਰਪਾ ਕਰੇ ਸਾਰੇ ਦੇ ਤੇ ਜਿਹੜਾ ਨਵਾਂ ਸਾਲ ਆ, ਜਿਹੜਾ ਤੁਸੀਂ ਬਹੁਤ ਵਧਾਈਆਂ ਦਿੰਦੇ ਹੋ, ਸਾਰੇ ਦੀ ਕਿਰਪਾ ਕਰਕੇ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ, ਪੰਥ ਦੀ ਵਿਹੜੇ ਦੇ ਵਿੱਚ ਖੁਸ਼ੀਆਂ ਆਉਣ, ਚੜ੍ਹਦੀ ਕਲਾ ਦੇ ਨਾਲ ਆਉਣ ਵਾਲਾ ਸਮਾਂ ਹੋਵੇ ਜੀ।
ਜੀ ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।